ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਸਾਡਾ ਬਹੁਤ ਹੀ ਕਸੂਤਾ ਦਿਨ, ਤੁਹਾਨੂੰ ਪਤਾ ਹੀ ਹੈ ਸਾਰਿਆਂ ਦਾ ਹੁੰਦਾ, ਜਿੱਦਾਂ ਕਿ ਤੁਹਾਨੂੰ ਦਿਖਾ ਦਿੰਦੇ ਆ। ਸਾਰਿਆਂ ਤੇ ਹੀ ਆਉਂਦਾ ਇਦਾਂ ਦਾ ਲਗਭਗ ਦਿਨ। ਸਮਾਨ ਸਮੂਨ, ਹਾਊਸ ਮੂਵਿੰਗ ਬਸ ਸ਼ੁਰੂ ਹੋਈ ਆ। ਕਾਫੀ ਕੁਝ ਰੱਖਤਾ, ਕਾਫੀ ਕੁਝ ਖਾਲੀ ਕਰਤਾ ਤੇ ਜਿੱਦਾਂ ਤੁਸੀਂ ਦੇਖ ਹੀ ਸਕਦੇ ਆ, ਹਲੇ ਆਹ ਬਾਕਸ ਪਿਆ, ਤੁਹਾਨੂੰ ਬਾਹਰ ਦਿਖਾਉਣਾ ਮੈਂ। ਬਾਹਰ ਸਾਡੀ ਵੈਨ ਪੂਰੀ ਉਹ ਦੇਖੋ ਲੋਡਡ ਖੜੀ ਆ, ਕਹਿ ਲਓ ਵੀ 80% ਲੋਡ ਹੋ ਗਈ ਆ। ਹਲੇ ਕਹਿੰਦੀ ਹੋਰ ਪਾ ਦਿਓ ਮੇਰੇ 'ਚ ਸਮਾਨ। ਆਹ ਦੇਖ ਲਓ, ਹਾਊਸ ਮੂਵ ਕਰਨੇ ਜੀ ਸੌਖੇ ਨਹੀਂ ਪਏ ਆ। ਬਸ ਮੂਰੇ ਮੂਰੇ ਬਸ ਡਰਾਈਵਰ ਸੀਟ ਨੂੰ ਛੱਡ ਕੇ ਬਾਕੀ ਆਪਾਂ ਸਾਰਾ ਲਗਭਗ ਭਰ ਹੀ ਦੇਣਾ। ਤੇ ਆਹ ਦੇਖੋ ਮੇਰੇ ਪਟਾਕੇ ਭੜੂਕੇ ਜਿਹੇ ਪਏ ਪਿਛਲੀ ਵਾਰ ਦੀਵਾਲੀ ਦੇ। ਤੇ ਕਾਫੀ ਹੱਦ ਤੱਕ ਵੈਨ ਲੱਦੀ ਗਈ ਹੈ ਜੀ। ਜੀ ਚੱਕਿਆ ਸਮਾਨ।
ਇਦਾਂ ਬੈਗ ਆਉਂਦੇ ਨੇ।
ਦੇਖ ਲਓ ਜੀ, ਇੱਥੇ ਤਾਂ ਸਾਡੇ ਪੈਰ ਹੀ ਨਹੀਂ ਲੱਗਣ ਦਿੱਤੇ NewZealand ਨੇ। ਮੈਂ ਕਹਿੰਦਾ ਬਾਹਰਲੇ ਮੁਲਕ ਜਦੋਂ ਦੇ ਆਏ ਆ, ਬਸ ਆਹੀ ਆਪਣੇ ਗੱਡੀਆਂ ਵਾਲੇ ਵਾਲਾ ਹਿਸਾਬ ਕਿਤਾਬ ਆ, ਬਸ ਗੱਡੀ ਲੱਦ ਲਈ, ਗੱਡੀ ਅਨਲੋਡ ਕਰ ਲਈ।
ਬਹੁਤ ਜ਼ਿਆਦਾ ਸਮਾਨ।
ਬਹੁਤ ਜ਼ਿਆਦਾ ਸਮਾਨ ਆ, ਹਜੇ ਤਾਂ ਕੁਝ ਵੀ ਨਹੀਂ ਨਿਕਲਿਆ ਲਾ ਲਓ ਤੁਸੀਂ। ਹਲੇ ਬੈੱਡ ਬੁੱਡ ਇਕੱਠੇ ਕਰਨੇ ਆ, ਆਹ ਅਲਮਾਰੀ ਖਾਲੀ ਕਰਨੀ ਆ, ਆਹ ਬੈਗ ਬੂਗ ਜੇ ਵੀ ਚੱਕਣੇ ਹਲੇ। ਬਹੁਤ ਵੱਡਾ ਇੱਕ ਕੰਮ ਹੁੰਦਾ ਆ।
ਆਪਾਂ 4 ਦਿਨ ਹੋ ਗਏ ਮੈਂ ਬੈਗ ਪੈਕ ਕਰਦੀ ਨੂੰ, ਕਾਊਂਟਡਾਊਨ ਤੋਂ ਬੈਗ ਲਿਆ ਲਿਆ ਕੇ।
ਸਾਹ ਚੜਿਆ ਪਿਆ ਦੇਖ ਲਓ।
ਸਹੀ ਗੱਲ ਆ, ਬਸ ਹੋ ਗਈ ਅੱਜ।
ਤੇ ਮੈਂ ਕਹਿਣੀ ਸੀ ਮੈਨੂੰ ਕਿਸੇ ਦਾ ਵਲੌਗ ਹੋਣਾ ਹੈ।
ਇਹ ਮੈਂ ਕੱਲ ਦਾ ਸੋਚਿਆ ਨਾ, ਅੱਜ ਥੋੜਾ ਧਿਆਨ ਨਹੀਂ ਸੀਗਾ ਤਾਂ ਕਰਕੇ ਥੋੜਾ ਲੇਟ ਹੋ ਗਏ, ਨਹੀਂ ਤਾਂ ਸ਼ੁਰੂ ਮੈਂ ਪਹਿਲਾਂ ਹੀ ਕਰ ਦੇਣਾ ਸੀ।
Is always
ਸਹੀ ਗੱਲ ਆ ਜੀ। ਇੱਧਰ ਪ੍ਰਭਜੋਤ ਦੇ ਕੁੱਕਰ ਦੀਆਂ ਵਿਸਲਾਂ ਵੀ ਵੱਜੀ ਜਾਂਦੀਆਂ ਨੇ, ਸਾਰਾ ਕੁਝ ਨਾਲ ਦੀਆਂ ਰੈਡੀ ਵੀ ਹੋ ਜਾਂਦਾ, ਖਾਣ ਪੀਣ ਦਾ ਪੂਰਾ ਧਿਆਨ। ਕੀ ਪਤਾ ਉਦੋਂ ਲੱਗਣਾ ਜੀ ਜਦੋਂ ਉੱਥੇ ਜਾ ਕੇ ਸੈਟਿੰਗ ਕਰਨੀ ਆ। ਬਹੁਤ ਦਿਮਾਗ 'ਚ ਫੁੱਲ ਬਲਾਸਟ ਚੱਲ ਰਿਹਾ ਕੰਮ।
ਕਿਉਂਕਿ ਇੱਥੋਂ ਵੀ ਹਫਤਾ ਲੱਗ ਗਿਆ ਪੈਕਿੰਗ ਕਰਦਿਆਂ ਨੂੰ, ਹੁਣ ਉੱਥੇ ਵੀ ਲੱਗੂ ਹਫਤਾ ਸੈਟਿੰਗ ਕਰਦਿਆਂ ਨੂੰ।
ਉੱਥੇ ਮੈਂ ਦੀਦੀ ਨੇ ਇੱਕ ਦਿਨ ਚ ਕੱਢ ਦੇਣਾ।
ਮੈਨੂੰ ਐਕਸਾਈਟਮੈਂਟ ਆ ਬਹੁਤ ਜ਼ਿਆਦਾ। ਜਿਹੜਾ ਜਿਹੜਾ ਸਮਾਨ ਰਹਿ ਗਿਆ ਹੁਣ ਉਹ ਸਮਾਨ ਅੰਦਰੋਂ ਕੱਢੋ, ਡੱਬੇ ਭਰੋ, ਇੱਥੇ ਹੀ ਰੱਖ ਦਿਓ, ਇੱਥੋਂ ਛੇਤੀ ਚੱਕਿਆ ਜਾਂਦਾ ਹੈ।
ਦੋ ਡੱਬੇ ਮੈਂ ਭਰਤੇ ਨੇ।
ਹਾਂ, ਡੱਬੇ ਭਰ ਲਓ ਬਈ। ਤੇ ਹੁਣ ਮੈਂ ਗੱਡੀ ਸਾਈਡ ਤੇ ਲਾ ਦਾਂ ਫਿਰ?
ਗੱਡੀ ਹਾਂਜੀ ਸਾਈਡ ਤੇ।
ਲਓ ਜੀ, ਗੱਡੀ ਕਹਿੰਦੇ ਸਾਈਡ ਤੇ ਲਾ ਦਿਓ ਜੀ।
ਪਹਿਲਾਂ ਨਹੀਂ ਦਿਖਾਇਆ, ਘਰ ਸਾਡਾ ਪੂਰਾ ਡੱਬੇ ਨਾਲ ਭਰਿਆ ਹੋਇਆ ਸੀ, ਇੰਨਾ ਜ਼ਿਆਦਾ ਸਮਾਨ। ਮੇਰਾ ਸੁਜੈਸ਼ਨ ਇਹ ਆ, ਸਭ ਤੋਂ ਪਹਿਲਾਂ ਆਪਾਂ ਉੱਠਣਾ, ਚਾਬੀ ਲੈ ਕੇ ਆਉਣੀ ਆ ਜਦੋਂ ਵੀ।
ਸਭ ਤੋਂ ਪਹਿਲਾਂ ਉੱਠਣਾ ਹੈ।
ਠੀਕ ਹੈ।
ਠੀਕ ਹੈ।
ਸਭ ਤੋਂ ਪਹਿਲਾਂ ਕੰਮ, ਹਾਂ, ਸਭ ਤੋਂ ਪਹਿਲਾਂ ਕੰਮ ਉੱਠਣਾ ਹੈ।
ਉੱਠਣਾ ਹੈ।
ਉੱਠ ਕੇ ਚਾਬੀ ਲਿਆ ਕੇ ਆਪਾਂ ਆਹ ਵਾਲੀ ਵੈਨ ਦਾ ਸਮਾਨ ਖਾਲੀ ਕਰ ਆਵਾਂਗੇ ਉੱਥੇ।
ਮੈਨੂੰ ਤਾਂ ਉਦਾਂ ਹੀ ਆਇਆ ਜੇ ਤੇ ਲੱਗਦਾ ਜਿੱਦਾਂ ਮੈਂ ਪਤਾ ਨਹੀਂ ਤੁਰਿਆ ਫਿਰਦਾ ਸੁਪਨੇ 'ਚ। ਮੈਨੂੰ ਤਾਂ ਯਕੀਨ ਨਹੀਂ ਆਉਂਦਾ ਵੀ ਆਹ ਘਰ ਛੱਡ ਕੇ ਚੱਲੇ ਆ।
ਕਿਉਂਕਿ ਤੁਸੀਂ 5 ਸਾਲ ਹੋ ਗਏ ਇਸ ਘਰ 'ਚ ਰਹਿੰਦੇ ਨੂੰ ਨਾ, ਤੁਹਾਡਾ ਜ਼ਿਆਦਾ ਪਿਆਰ ਹੈ ਇਸ ਘਰ ਨਾਲ।
ਨਹੀਂ ਨਹੀਂ, ਉਹ ਨਹੀਂ ਗੱਲ ਯਾਰ।
ਨਹੀਂ, ਇਹੀ ਗੱਲ ਹੈ, ਇਹੀ ਗੱਲ ਹੈ, ਤੁਹਾਡਾ ਤਾਂ ਨਹੀਂ ਜੀ ਕਰ ਰਿਹਾ।
ਮੈਨੂੰ ਤਾਂ ਸੱਚੀ ਦੱਸਾਂ ਜ਼ਿੰਦਗੀ ਸੁਪਨਾ ਜਿਹਾ ਲੱਗ ਰਿਹਾ, ਸੁਪਨੇ ਵਾਂਗੂ ਚੱਲੀ ਜਾਂਦੀ ਬਾਈ, ਪਤਾ ਨਹੀਂ ਕੀ ਹੋਈ ਜਾਂਦਾ, ਸਮਝ ਹੀ ਨਹੀਂ ਆਉਂਦੀ।
ਜ਼ਿੰਦਗੀ
ਸਾਰਾ ਕੁਝ ਹੋਈ ਜਾ ਰਿਹਾ ਇੱਕ
ਨਹੀਂ, ਲੇਟੈਸਟ ਨਿਊਜ਼ ਦੇਣਾ ਵਿੱਚ ਆਪਾਂ ਇਹਨਾਂ ਨੂੰ ਤੁਹਾਨੂੰ ਜਲਦੀ ਹੀ ਆਪਾਂ ਆਪਣੇ ਨਵੇਂ ਘਰ ਦਾ ਵਲੌਗ ਸ਼ੋ ਕਰਾਂਗੇ।
ਨਵੇਂ ਘਰ ਦਾ ਅਸਲ ਦੇ ਵਿੱਚ ਅਸੀਂ ਨੇ ਇੱਥੇ NewZealand 'ਚ ਨਵਾਂ ਘਰ ਲੈ ਲਿਆ, ਹੁਣ ਅਸੀਂ ਉੱਥੇ ਸਿੱਧਾ ਸ਼ਿਫਟਿੰਗ ਕਰ ਰਹੇ ਹਾਂ।
ਪਹਿਲਾ trailer ਆਇਆ।
ਦੇਖ ਲਾ, ਮੈਂ ਇਹਨੂੰ ਕਿਹਾ ਸੀ ਨਾ ਦੱਸੀ, ਨਾ ਦੱਸੀ।
ਮੁਬਾਰਕਾਂ ਦੇ। ਹੁਣ ਦੱਸ ਦਿੱਤਾ, ਅਸੀਂ ਸਰਪ੍ਰਾਈਜ਼ ਦੇਣਾ ਸੀ ਪਰ ਅਸੀਂ ਇਦਾਂ ਹੀ ਦਿੱਤਾ ਸਰਪ੍ਰਾਈਜ਼।
ਬੜਾ ਔਖਾ ਵੀ ਯਾਰ ਲਾਈਫ ਦਾ। ਚਲੋ ਕੋਈ ਗੱਲ ਨਹੀਂ, ਹੁਣ ਬੈੱਡ ਕਰਦੇ ਆ, ਤੋੜਦੇ ਮੀਨਸ ਖੋਲਦੇ ਆ।
ਹਲੇ ਵੀ ਬਹੁਤ ਜ਼ਿਆਦਾ ਟਾਸਕ ਪਏ ਨੇ ਹੁਣ। ਦੇਖੋ ਕਿੰਨਾ ਟਾਈਮ
ਚੱਲ ਯਾਰ ਕਰੀਏ, ਬਸ ਕਰੀਏ ਹੁਣ, ਫੋਨ ਛੱਡ ਦਈਏ ਜੀ, ਸਾਡਾ ਫੋਨ ਟਾਈਮ ਬਹੁਤ ਖਰਾਬ ਕਰ ਰਿਹਾ। ਤੁਹਾਨੂੰ ਹੁਣ ਘੱਟ ਥੋੜੀਆਂ ਹੋਰ ਚੀਜ਼ਾਂ ਦਿਖਾਉਣੇ। ਲਓ ਜੀ ਭਰਾਵ, ਜਦੋਂ ਹੁਣ ਬੈੱਡ ਲੱਭ ਰਹੀ ਹੈ, ਬੈੱਡ ਕਿੱਥੇ ਗਿਆ?
ਹੁਣ ਨਹੀਂ ਲੱਭਦਾ।
ਬੈੱਡ ਤਾਂ ਗਿਆ ਸੋਹਣੇ ਬਾਹਰ। ਹਲੋ ਜੀ, ਹੁਣ ਆ ਬਾਈ ਦਾ ਬੈੱਡ ਨੰਬਰ 2 ਕਰਨਾ ਖਾਲੀ, ਤੇ ਸਾਡਾ ਇੱਧਰ ਦੇਖ ਲਓ ਹੁਣ ਖਲਾਰਾ। ਖਲਾਰਾ ਤਾਂ ਕਹਿੰਦੇ ਦਿਖਾਉਣਾ ਸੀਗਾ ਤੇ ਦੇਖ ਲਓ ਹੁਣ, ਦੇਖ ਲਓ ਖਲਾਰਾ ਤਾਂ ਮਿੰਟੋ ਮਿੰਟ ਹੀ ਪੈ ਜਾਂਦਾ, ਪਾਉਣ ਨੂੰ ਕਿਹੜਾ ਟਾਈਮ ਲੱਗਦਾ। ਆਹ ਰੱਖਤਾ ਬੈੱਡ ਖੋਲ ਕੇ, ਇਦਾਂ ਦੇ ਬੈੱਡ ਨੇ ਜਿੱਥੇ ਬਾਹਰਲੇ ਮੁਲਕਾਂ ਦੇ, ਤੇ ਇਦਾਂ ਹੀ ਅਸੀਂ ਦੂਜਾ ਖੋਲ ਕੇ ਰੱਖ ਦੇਣਾ।
ਤਾਂ ਪਤਾ ਲੱਗ ਹੀ ਜਾਊਗਾ।
ਹਾਂ ਹਾਂ,
ਚਲੋ ਜੀ, ਆ ਇੱਕ ਇਦਾਂ ਦੇ ਬੈੱਡ ਹੁੰਦਾ, ਇੱਕ ਹੋਰ
ਇਹ ਸਾਰੇ ਹਲਕੀ ਵਾਲੇ, ਉਹ ਦੂਜੇ ਨੇ।
ਲੱਗੇ ਹੋਏ ਆ ਹੁਣ ਬੈੱਡਾਂ ਨੂੰ ਖੋਲਣ।
ਮਿਸਤਰੀ ਬੁਲਾਏ ਇਹਨਾਂ ਨੇ।
ਸਹੀ ਗੱਲ ਹੈ, ਮਿਸਤਰੀ।
ਮਿਸਤਰੀ ਬਣੇ ਆ ਜੀ ਅਸੀਂ।
ਮਿਸਤਰੀ ਬਣੇ ਆ ਜੀ।
ਤੇ ਬੈੱਡ ਦਿਖਾ ਦੇ ਕਿੱਦਾਂ ਦੇ ਹੁੰਦੇ ਆ।
ਇਦਾਂ ਦੇ ਬੈੱਡ ਮਿਲਦੇ ਆ NewZealand 'ਚ ਜੀ, ਬਸ ਇਹਨਾਂ ਦੇ ਉੱਪਰ ਗੱਦਾ ਰੱਖਿਆ ਹੁੰਦਾ ਹੈ। ਕੋਈ ਸਟੋਰੇਜ ਨਹੀਂ, ਕੋਈ ਕੁਛ ਨਹੀਂ, ਇਦਾਂ ਦੇ।
ਸਟੋਰੇਜ ਵਾਲੇ ਹੁਣ ਉਹ ਲੱਗਿਆ, ਆਪਣੇ ਇੰਡੀਅਨ ਬੰਦਿਆਂ ਨੇ ਦਿਮਾਗ ਲਾਇਆ ਉਹਦੇ ਲਈ ਵੀ।
ਹਾਂ,
ਸਿਮਰ ਨੇ ਖਜੂਰ ਖਾ ਕੇ ਸੁੱਟੀ ਉਰੇ।
ਨਹੀਂ ਭਾਜੀ, ਖਜੂਰ ਨਹੀਂ ਹੋ ਸਕਦੀ।
ਆਹ ਦੇਖ, ਆਹ ਦੇਖ ਲਓ ਇਹਦੇ ਕੰਮ
ਨਹੀਂ, ਇਹਨੇ ਖਾਧੀ ਹੋਣੀ ਹੈ, ਪੱਕੀ ਗੱਲ ਹੈ।
ਕੀ ਕੀ ਨਿਕਲਦਾ ਹੈ ਬੈੱਡ ਥੱਲੇ ਕਿੱਦਾਂ।
ਇਹਦਾ ਖਜੂਰਾਂ ਲਿਆਂਦੀਆਂ ਨੀ ਆਪਾਂ।
ਨਹੀਂ ਯਾਰ, ਮੈਂ ਤਾਂ ਦੱਸਾਂ ਤਾਂ ਡਿਆ ਜੀ, ਵਾਈਕਾਟੋ ਯੂਨੀਵਰਸਿਟੀ ਆਓ ਤੇ $55,000 ਤੁਹਾਡੀ ਫੀਸ ਰਹੇਗੀ ਤੇ ਇੱਕ ਦਿਨ ਕਾਲਜ ਲੱਗੇਗਾ।
ਇੱਕ ਦਿਨ ਕਾਲਜ ਲੱਗੇਗਾ।
ਇਹ ਵੀ ਸਹੀ ਹੈ।
ਇੱਕ ਦਿਨ ਵੀ ਤੁਹਾਨੂੰ ਸਿਰਫ ਇਹ ਪੜ੍ਹਾਇਆ ਜਾਏਗਾ ਕਿ ਬਈ ਜੇ ਕਾਲਜ ਆਉਣਾ ਹੈ, ਤੁਸੀਂ ਕਿਉਂ ਆਏ ਜੇ?
ਤੁਸੀਂ ਕਿਉਂ ਆਏ?
ਜੇ ਆਉਣਾ ਤੇ ਆਉਣਾ ਆਓ, ਨਹੀਂ ਆਉਣਾ ਤੇ ਨਾ ਆਓ। There is no attendance.
ਸਹੀ ਗੱਲ, ਇਹ ਵੀ ਗੱਲ ਹੈ।
ਹਾਂ, ਸਹੀ ਗੱਲ ਹੈ, ਨੋ ਅਟੈਂਡੈਂਸ।
ਕੋਈ ਅਟੈਂਡੈਂਸ ਨਹੀਂ ਹੈਗੀ। ਬਸ ਪਹਿਲੇ ਦਿਨ ਤੁਹਾਨੂੰ ਬੈਗ ਦੇ ਦੇਣਾ ਵਾਲਾ।
ਤੇ ਤੁਹਾਨੂੰ ਪਤਾ ਇੰਡੀਆ ਦੇ ਵਿੱਚ 80% ਕੁੱਟ ਇਹੀ ਪੈਂਦੀ ਹੁੰਦੀ ਸੀ ਵੀ ਸਕੂਲ ਜਾਓ,
ਆਪਾਂ ਐ ਨਾ ਕਰੀਏ,
ਹਾਂ।
ਪੜੋ ਨਾ ਪੜੋ।
ਆਪਾਂ ਬਹਿ ਕੇ ਗੱਲਾਂ ਕਰਦੇ ਆਂ ਅੱਜ।
ਹਾਂ, ਕੰਮ ਛੱਡੋ, ਬਾਅਦ ਕਰ ਦੋ, ਆ ਜਾਓ ਪਿੰਜਰ ਤੇ ਬਹਿ ਜੀ।
ਆਹ ਕੀ ਚੱਕਰ ਆ?
ਅਸੀਂ ਬਾਹਰੋਂ ਆਏ ਆ ਅੰਦਰ।
ਇਹ ਜੇਲ੍ਹ 'ਚ ਹੈ ਜੀ।
ਤੁਸੀਂ ਜੇਲ੍ਹ 'ਚ ਆ, ਤੁਸੀਂ ਜੇਲ੍ਹ 'ਚ ਆ।
ਆਹ ਜੇਲ੍ਹ ਹੀ ਬਣਾਤੀ ਆ।
ਤੁਸੀਂ ਜੇਲ੍ਹ ਤੋਂ,
ਨਹੀਂ, ਤੁਸੀਂ ਜੇਲ੍ਹ 'ਚ।
ਅਸੀਂ ਜਾ ਸਕਦੇ ਹਾਂ ਅਸੀਂ।
ਅਸੀਂ ਬਾਹਰੋਂ ਆਏ ਆ,
ਅਸੀਂ ਜੇਲ੍ਹ ਚ ਕੈਦ ਹੋ
ਅਸੀਂ
ਕੰਮ ਕਰਨ ਆਏ ਆ ਤੁਸੀਂ।
ਗਏ।
ਬਾਰੀ ਟੱਪ ਅਸੀਂ ਬਾਰੀ ਟੱਪ ਜਾਣੀ।
ਅਸੀਂ ਉਧਰੋਂ ਵੀ ਨਿਕਲ ਸਕਦੇ ਆ, ਉਧਰ ਵੀ ਹੈਗੀ ਜਗ੍ਹਾ। ਚਲੋ ਬਈ, ਬੈੱਡ ਹੋ ਗਿਆ ਸਾਡਾ ਇਹ ਵੀ ਖਾਲੀ, ਤੇ ਇਹਨੂੰ ਵੀ ਹੁਣ ਬਾਹਰ ਕੱਢ ਕੇ ਤੇ ਬਸ ਕੱਲ ਨੂੰ ਹੁਣ ਕੰਮ ਘਟ ਗਿਆ।
ਇਹਨੂੰ ਹਲੇ ਇੱਥੇ ਹੀ ਰਹਿਣ ਦਿਓ, ਬਾਹਰੇ ਜਗ੍ਹਾ ਨਹੀਂ ਹੈਗੀ।
ਤੇ ਇੱਥੇ ਪੈਣਾ ਨਹੀਂ ਉਹਨਾਂ ਨੇ,
ਉਹ ਕਾਰਨਰ ਨਾਲ ਲਾ ਦੋ ਨਾ, ਇੱਧਰ ਨੂੰ ਪੈ ਜਾਣਗੇ ਫਿਰ।
ਆਹ ਇੱਕ ਕੋਨਾ ਲਾ ਦੇ। ਅੱਜ ਦਾ ਸਾਡਾ ਦਿਨ ਇਦਾਂ ਜੀ ਸਮਾਪਤ ਹੋ ਰਿਹਾ, ਯਾਨੀ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਗਾਹ ਪਿਆ ਹੋਇਆ। ਤੇ ਬਾਕੀ ਹੁਣ ਤੁਸੀਂ ਬਾਕੀ ਸਵੇਰੇ ਤੁਹਾਨੂੰ ਦਿਖਾਉਣੇ ਆਉਣਾ ਸੀ ਸਵੇਰੇ ਡੇ 2 ਕਿੱਦਾਂ ਕਰਦੇ ਆ ਸੈਟਅਪ। ਬਹੁਤ ਹੀ ਔਖਾ, ਮੈਂ ਫਿਰ ਕਹਿ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਅਗੇਨ। ਅੱਜ ਡੇ 2 ਆ ਜੀ। ਡੇ 2 ਦੇ ਵਿੱਚ ਹੁਣ ਅੱਜ ਤੁਹਾਨੂੰ ਦਿਖਾਉਂਦੇ ਆ, ਬਾਹਰ ਵੈਦਰ ਬਹੁਤ ਵਧੀਆ ਤਾਂ ਨਹੀਂ ਹੈਗਾ, ਮੀਂਹ ਮੂੰਹ ਪੈ ਰਿਹਾ, ਠੰਡ ਵੀ ਬਹੁਤ ਜ਼ਿਆਦੀ ਆ। ਤੇ I hope ਕਿ ਸਾਡਾ ਡਿਲੀਵਰੀ ਡੁਲੀਵਰੀ ਵਾਲਾ ਕੰਮ ਸਾਰਾ ਸਹੀ ਹੋ ਜਾਵੇ ਤੇ ਪਰਮਾਤਮਾ ਸਾਡਾ ਸਾਥ ਦੇਵੇ। ਤੇ ਅੱਜ ਡੇ 2 ਆ ਜੀ, ਤੇ ਆਪਾਂ ਆਰਾਮ ਨਾਲ ਹੌਲੀ ਹੌਲੀ ਸਮਾਨ ਸਾਰਾ ਚੱਕਦੇ ਹਾਂ। ਹੁਣ 8:15 ਹੋ ਗਿਆ, ਬਸ 15 ਮਿੰਟਾਂ 'ਚ ਮੈਂ ਹੁਣ ਪਹੁੰਚਣਾ, ਜਾ ਕੇ ਚਾਬੀ ਚੁਬੀ ਚੱਕਣੀ ਹੈ ਜੀ ਤੇ ਏਜੰਸੀ ਵਾਲਿਆਂ ਤੋਂ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਅੱਗੇ ਮਿਲਦੇ ਹਾਂ। ਲੋ ਜੀ, ਪਹੁੰਚ ਗਏ ਅਸੀਂ ਕੁਈਨੋਵਿਕ ਵਾਲਿਆਂ ਦੇ, ਇਹਨਾਂ ਤੋਂ ਅਸੀਂ ਲੈਣੀਆਂ ਆਪਣੀਆਂ ਚਾਬੀਆਂ। ਚਲੋ ਫਿਰ ਆ ਜਾਓ।
ਚਲੋ।
ਹਾਂਜੀ, ਮਿਲ ਗਈ ਚਾਬੀ? ਲਓ ਜੀ, ਚਾਬੀਆਂ ਮਿਲ ਗਈਆਂ।
ਮੀਂਹ ਪੈ ਰਿਹਾ ਪਰ ਪੂਰਾ।
ਮੀਂਹ ਪੈ ਰਿਹਾ, ਬੁਰਾ ਹਾਲ ਆ ਮੀਂਹ 'ਚ। ਪ੍ਰਭਜੋਤ ਦੇ ਕਾਊਂਟਡਾਊਨ ਤੋਂ ਆਪਾਂ ਚੱਕ ਲਿਆ ਜੀ ਸਾਰੇ ਕਾਰਡਬੋਰਡ ਸਾਨੂੰ ਚਾਹੀਦੇ ਸੀ, ਕਿਉਂਕਿ ਵੈਨ ਥੋੜ੍ਹੀ ਲਿਬੜੀ ਸੀਗੀ ਤੇ ਆਪਾਂ ਥੱਲੇ ਬਣਾ ਲਿਆ ਵਧੀਆ ਮਾਹੌਲ। ਤੇ ਹੁਣ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਲੋਡਿੰਗ ਹੁੰਦੀ। ਹਾਂਜੀ, ਪਹੁੰਚ ਗਏ ਹਾਂ ਜੀ ਘਰ ਦੇ ਬਾਹਰ ਤੇ ਆ ਆਪਣੇ ਹੈਗੇ ਘਰ ਦੀ ਐਂਟਰੀ ਬਾਹਰ ਦੇ। ਤੇ ਇੱਥੇ ਹੁਣ ਅਸੀਂ ਆਏ ਹਾਂ ਬੇਸਿਕਲੀ ਦੇਖਣ ਲਈ ਵੀ ਘਰ ਦੇ ਵਿੱਚ ਕਿਵੇਂ ਕੀ ਆ ਕਿਵੇਂ ਨਹੀਂ। ਹਾਲੇ ਤੱਕ ਤੁਹਾਨੂੰ ਮੈਂ ਸੱਚੀ ਦੱਸਾਂ, ਪ੍ਰਭਜੋਤ ਨੇ ਘਰ ਨਹੀਂ ਦੇਖਿਆ ਹੈਗਾ ਚੰਗੀ ਤਰ੍ਹਾਂ, ਇਹਨੇ ਲਾਸਟ ਈਅਰ ਦਾ ਦੇਖਿਆ ਹੋਇਆ, ਕਿਉਂਕਿ ਇਸ ਵਾਰੀ ਜਦੋਂ ਮੈਂ ਵਿਊਇੰਗ ਕਰਨ ਆਇਆ ਸੀ ਤਾਂ ਮੈਂ ਇਕੱਲਾ ਆਇਆ ਸੀਗਾ। ਹੁਣ ਤੁਸੀਂ ਦੇਖ ਸਕਦੇ ਹੋ ਵੀ ਘਰ ਦੀ ਐਂਟਰੀ ਆ।
ਆਹ ਕਿੰਨਾ ਸਾਫ਼ ਕੀਤਾ ਪਿਆ।
ਹਾਂ, ਲਾਅਨ ਕੱਟਿਆ ਵਧੀਆ। ਤੇ ਇੱਧਰੋਂ ਆ ਡੋਰ ਆ ਜੀ। ਅੱਛਾ, ਇੱਕ ਆਹ ਡੋਰ ਆ ਜਿਹੜੇ ਤੂੰ ਕਹਿੰਦੀ ਸੀ।
ਹਾਂਜੀ।
ਠੀਕ ਆ, ਖੋਲ ਲਓ ਵੀ ਫਟਾਫਟ। ਦੇਖੋ ਆਪਣੇ ਕੋਲ ਟਾਈਮ ਅੱਜ ਬਹੁਤ ਹਿਸਾਬ ਦਾ ਹੀ ਆ, ਵੀਡੀਓ ਤਾਂ ਨਾਲ ਦੀਆਂ ਚੱਲੀ ਜਾਣੀ ਆ। ਤੁਸੀਂ ਯਾਨੀ ਕਿ ਆਪਣਾ ਫੁੱਲ ਕਨਸੈਂਟਰੇਟ ਰੱਖੋ ਕੰਮ ਤੇ। ਤੇ ਹੁਣ ਪ੍ਰਭਜੋਤ ਨੇ ਬੇਸਿਕਲੀ ਦੇਖਣਾ ਵੀ ਘਰ ਹੈ ਕਿੱਦਾਂ ਦਾ। ਨਹੀਂ, ਦਰਵਾਜ਼ਾ ਨਹੀਂ ਖੁੱਲਦਾ ਜੀ, ਬਾਹਰ ਖੁੱਲਦਾ।
ਮੈਨੂੰ ਲੱਗਾ ਕਿ ਤੇ ਸਲਾਈਡਿੰਗ ਆ ਇਹ।
ਚਲੋ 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 ਜੀ, ਕਰਟਨ ਬਹੁਤ ਸੋਹਣੇ ਆ। ਇਹ ਹੋ ਗਿਆ ਜੀ ਲਿਵਿੰਗ ਰੂਮ।
ਤੌਲੀਏ ਟੰਗਣ।
ਆਹ ਲੈ, ਆਹ ਤਾਂ ਦੂਜੇ ਹੀ ਆ ਯਾਰ, ਐਵੇਂ ਕਹਿੰਦੇ ਸੀ gas ਵਾਲੇ।
ਯਾਰ ਮੈਂ that's why gas ਨਹੀਂ ਹੈ।
ਉਹ ਕਹਿੰਦੇ ਸੀਗੇ ਗੈਸ ਵਾਲੇ ਟੌਪ। ਚਲੋ ਕੋਈ ਗੱਲ ਨਹੀਂ, ਦੇਖੋ ਗੈਸ ਦਾ ਕੀ ਕੀ ਹੈ ਇਸ ਘਰ 'ਚ ਪਤਾ ਲੱਗੂ। ਤੇ ਆਹ ਹੈਗਾ ਸਾਡਾ ਬੈਕ ਯਾਰਡ, ਕਿਚਨ ਚੋਂ ਦਿਖਦਾ ਜੀ। ਬਹੁਤ ਸੋਹਣੇ ਸੋਹਣੇ ਦੇਖੀ ਦਰਖਤ ਲੱਗੇ ਆ ਮਗਰ।
ਕਿੰਨੇ ਸੋਹਣੇ ਆ।
ਆਹ ਹੈਗੀ ਜੀ ਸਾਡੀ ਲਾਂਡਰੀ, ਜਿੱਥੇ ਅਸੀਂ ਕੱਪੜੇ ਧੋਣੇ ਆ। ਸਾਡਾ ਰੂਮ।
ਖੁੱਲਾ ਹੈ ਤੁਹਾਡੇ ਹਿਸਾਬ ਨਾਲ ਬਹੁਤ ਆਪਣੇ ਕਮਰੇ ਨਾਲ।
ਹਾਂ, ਬਹੁਤ ਖੁੱਲ੍ਹਾ। ਅਲਮਾਰੀ ਦੇਖ ਕਿੱਡੀ ਵੱਡੀ ਆ, ਤੂੰ ਤਾਂ ਕਹਿੰਦੀ ਛੋਟੀ ਆ।
ਤਿਆਰੀਆਂ ਉਹ
ਸੋ ਇੱਧਰ ਅੱਗੇ ਆ ਜਾਓ ਜੀ, ਹੁਣ ਆਪਾਂ ਅੱਗੇ ਦੇਖ ਲਈਏ। ਇੱਧਰ ਆ ਇੱਕ ਬੈੱਡਰੂਮ, ਵਨ ਬੈੱਡਰੂਮ ਹੈ ਜੀ ਆਹ। ਤੇ ਆਹ ਇਹਦੀ ਹੈਗੀ ਵਾਰਡਰੋਬ। ਸੈਕਿੰਡ ਰੂਮ। ਚਿੱਟੇ ਚਿੱਟੇ ਸਾਰੇ ਸਾਰੇ ਦਰਵਾਜ਼ੇ ਵੀ ਸਾਫ਼ ਰੱਖਣੇ ਪੈਣੇ ਆ। ਤੇ ਗੈਰੇਜ ਦੀ ਐਂਟਰੀ, ਡਬਲ ਗੈਰੇਜ। ਸੋ ਇਹ ਆ ਜੀ ਸਾਡਾ ਘਰ ਨਵਾਂ ਜਿੱਥੇ ਅਸੀਂ ਸ਼ਿਫਟ ਹੋਣਾ। ਤੇ ਲਓ ਜੀ, ਸਮਾਨ ਆਪਾਂ ਲੱਦ ਲਿਆ, ਗੱਡੀ 'ਚ ਬਹਿ ਗਏ ਆ। ਬਹੁਤ ਹੀ ਔਖਾ ਥੋੜਾ ਜਿਹਾ ਕੰਮ ਆ। ਮੈਂ ਮੋਟੀ ਮੋਟੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੰਦਾ। ਤੇ ਉਹ ਸਾਹਮਣੇ ਜਾਂਦੀ ਹੈ ਪ੍ਰਭਜੋਤ ਦੀ ਗੱਡੀ, ਆਹ ਹੈਗੀ ਹੈ ਜੀ ਮੇਰੀ ਗੱਡੀ। ਤੇ ਹੁਣ ਆਪਾਂ ਚੱਲੀਏ ਧਿਆਨ ਨਾਲ, ਉੱਥੇ ਜਾ ਕੇ ਮਿਲਦੇ ਆ। ਲਓ ਜੀ, ਜ਼ੋਰ ਲੱਗਿਆ ਪਿਆ ਪੂਰਾ ਇਹਨਾਂ ਦਾ ਹੁਣ।
ਆ ਬੈੱਡ ਆ ਦੇਖੋ, ਭਰ ਲਈਏ ਸਮਾਨ।
ਸਾਰੇ ਸਾਡੇ ਲੇਬਰ ਲੱਗੀ ਆ ਪੂਰੀ ਫ੍ਰੀ ਵਾਲੀ, ਤੇ ਸਮਾਨ ਲੱਦੀ ਜਾਂਦੇ ਆ। ਏਦਾਂ ਬੰਦੇ ਨੂੰ ਮਿਲ ਜੇ ਕੰਮ, ਹੋਰ ਕੀ ਚਾਹੀਦਾ? ਠੀਕ ਆ ਕਿ ਨਹੀਂ? ਉੱਧਰ ਦੂਜੀ ਗੱਡੀ ਵੀ ਦੇਖੋ ਭਰੀ ਪਈ ਆ।
ਨੇ ਇੱਕ ਦੋ ਦੋ ਭਰ ਲਈਏ।
ਬਹੁਤ ਔਖਾ ਬਾਈ, ਦੇਖੋ ਹਲੇ ਹੋਰ ਕਿੰਨਾ ਟਾਈਮ ਲੱਗਦਾ। ਲਓ ਜੀ, ਘਰ ਸਾਡਾ ਆਲਮੋਸਟ ਖਾਲੀ ਹੋ ਹੀ ਚੱਲਿਆ, ਬਸ ਦੋ ਕੁ ਚੀਜ਼ਾਂ ਰਹਿ ਗਈਆਂ ਤੇ ਦੋ ਕੁ ਗੇੜੇ ਸਾਡੇ ਹੋਰ ਲੱਗਣੇ ਆ। ਉਸ ਤੋਂ ਬਾਅਦ ਜਰਾ ਕਰਨੀਆਂ ਸਫਾਈਆਂ। ਤੁਸੀਂ ਦੇਖ ਸਕਦੇ ਸਿਮਰ ਨੇ ਕਿੰਨਾ ਗਾਹ ਪਾਇਆ ਉਹਦੇ ਕਮਰੇ 'ਚ, ਤੇ ਹੁਣ ਲੱਗਿਆ ਸਫਾਈਆਂ ਕਰਨ, ਕਹਿੰਦਾ ਮੈਂ ਸਫਾਈ ਕਰਦਾ। ਤੇ ਇੱਧਰ ਆਪਣਾ ਦੇਖ ਲਓ ਜੀ ਲਿਵਿੰਗ ਰੂਮ 'ਚ। ਹਾਂਜੀ,
ਭਾਂਡੇ ਮਾਂਜਣ ਵਾਲਾ ਲੈ ਗਏ।
ਹਾਂ ਚੱਲ ਹੁਣ ਲਿਆਉਂਗੇ ਅਸੀਂ ਆਹ ਗੇੜੇ 'ਚ।
ਨਾ ਤੁਸੀਂ ਅੰਦਰ ਸਰਫ ਖੰਡਾਇਆ, ਥੱਲੇ ਕੱਪੜੇ ਧੋਣੇ ਆ।
ਚਲੋ ਜੀ, ਹੁਣ ਘਰ ਹੁਣ ਸਫਾਈਆਂ ਹੋਣਗੀਆਂ ਜੀ, ਉਦੋਂ ਬਾਅਦ ਫਿਰ ਵਿਹਲੇ ਹੋਵਾਂਗੇ। ਫੇਰ ਵਿਹਲੇ ਕਿੱਥੇ, ਫੇਰ ਉੱਧਰ ਕਾਰਵਾਈ ਸ਼ੁਰੂ ਦੂਜੇ ਘਰ 'ਚ। ਚੱਲੀਏ ਫਿਰ ਸਿਮਰ, ਆ ਸਾਂਭ ਦਾ ਟੂਲ ਬਾਕਸ।
ਹਾਂਜੀ, ਹਾਂਜੀ, ਸਾਂਭ ਦੋ।
ਹਾਂਜੀ, ਚੱਲੀ ਜਾਂਦਾ ਕੰਮ?
ਓਹੋ, ਬਸ ਹੋ ਗਈ ਜੇ।
ਤਸੱਲੀ ਹੋ ਗਈ ਹੈ? ਚਲੋ ਵਧੀਆ।
ਹਲੇ ਇੱਧਰ ਹਲੇ ਇੰਨਾ ਗੰਦ ਪੈਂਦਾ ਪਿਆ।
ਚਲੋ ਚਲੋ ਕੋਈ। ਸਮਾਨ ਮੂਵ ਕਰਦੇ ਕਰਦੇ ਬਹੁਤ ਬੱਸ ਹੋ ਗਈ ਹੈ ਜੀ ਸਰੀਰ ਦੀ। ਤੇ ਆ ਮਗਰਲਾ ਨਾ ਸਾਡਾ ਜਿਹੜਾ ਪਿਆ ਬੈੱਡ ਦਾ ਪੀਸ ਆ, ਇਹ ਵੈਲਡਿੰਗ ਹੋਣ ਵਾਲਾ। ਹੁਣ ਵਰਕਸ਼ਾਪ ਤੇ ਛੱਡ ਦੂੰਗਾ, ਬਾਈ ਆਪਣਾ ਵੈਲਡਿੰਗ ਕਰ ਦੂਗਾ। ਤੇ ਇੰਨੇ ਚਿਰ ਤੱਕ ਆਪਾਂ ਬਾਈ ਦੀ ਵੈਨ ਛੱਡ ਦਾਂਗੇ, ਜਿਹਨੇ ਹਨਾ ਆਪਾਂ ਨੂੰ ਵੈਨ ਦਿੱਤੀ ਸੀ। ਤੇ ਤੁਹਾਨੂੰ ਦਿਖਾਉਣੇ ਆ ਬਾਕੀ ਹੁਣ ਨਾਲ ਨਾਲ ਦੇਖੀ ਚੱਲੋ ਕੀ ਹੁੰਦਾ। ਥੱਕ ਗਿਆ ਬਹੁਤ, ਧਰਨ ਪੈਣ ਵਾਲਾ ਕੰਮ ਹੋਇਆ ਪਿਆ। ਲੋ ਜੀ।
ਆ ਵੇ ਬਸ, ਇਹ ਬਸ ਵੀਡੀਓ ਬਣਾ ਲਓ।
ਸਫਾਈ ਹੋਣ ਤੋਂ ਬਾਅਦ।
ਲੈ ਵੀ ਘਰ ਤਾਂ।
ਨਹੀਂ, ਸਫਾਈ ਹੋਣ ਤੋਂ ਬਾਅਦ ਛੋਲਿਆਂ ਦੀ ਖੁਰਾਕ ਮਿਲਦੀ ਹੋਈ।
ਠੀਕ ਆ। ਲੋ ਜੀ, ਲੈ ਬਾਈ ਦੇਖਦਾ। ਤੂੰ ਠੀਕ ਆ। ਸਫਾਈ ਇੰਨੀ ਹੋ ਗਈ ਕਿ ਬਾਈ ਨੂੰ ਥੱਲੇ ਪੈਣਾ ਪਸੰਦ ਆ ਗਿਆ ਹੁਣ।
ਯੋਗਾ ਕਰਨ ਦੇ।
ਲੋ ਜੀ, ਸਫਾਈ ਤਾਂ ਬਾਈ ਬਹੁਤ ਵਧੀਆ ਹੋ ਗਈ ਯਾਰ, ਹਨਾ? ਬਹੁਤ ਸਾਫ਼ ਹੋ ਗਿਆ। ਲੈ ਦੇਖ ਤਾਂ ਸਹੀ, ਪਛਾਣ ਚ ਨਹੀਂ ਆਉਂਦਾ। ਵਾਹ ਤੁਹਾਡੇ, ਤੁਹਾਨੂੰ ਤਾਂ ਇਨਾਮ ਮਿਲਣਾ ਚਾਹੀਦਾ ਬਈ ਕੋਈ ਨਾ ਕੋਈ। ਆ ਬੰਦ ਕਰ ਦਈਏ ਬਾਰੀਆਂ, ਕਿਤੇ ਅੰਦਰ ਹੀ ਨਾ ਮੀਂਹ ਆ ਜੇ।
ਕਿਤੇ ਧੋਤਾ ਵੀ ਨਾ ਜਾਵੇ ਕਾਰਪੇਟ।
ਸਹੀ ਗੱਲ ਆ।
ਕਿੱਦਾਂ?
ਮੈਂ ਕਿਹਾ ਬੰਦ ਕਰਦਾ ਕਿ ਅੰਦਰ ਮੀਂਹ ਨਾ ਆ ਜੇ।
ਪਾਸ ਆ।
ਪੂਰਾ ਵਧੀਆ। ਕੰਧਾਂ ਕੁੰਧਾਂ ਵੀ, ਜਿਹੜੀ ਇਹਨੇ ਕੰਧ ਲਬੇੜੀ ਸੀ, ਉਹ ਹੋ ਗਈ ਸਾਫ਼?
ਕਿਹੜੀ?
ਉਹ ਜਿਹੜੀ ਤੂੰ ਲਬੇੜੀ ਸੀ ਇੱਧਰ ਰਾਤ।
ਨਹੀਂ ਭਾਜੀ।
ਉਹ ਬਾਈ ਜੀ ਕੁਛ ਹੈ ਹੀ ਨਹੀਂ ਵੀਰ ਜੀ।
ਭਾਜੀ, ਕੀ ਗੱਲ ਕਰ ਭਾਜੀ, ਭਾਜੀ।
ਆਹ ਦੇਖੋ।
ਨਾ ਭਾਜੀ,
ਅੱਛਾ। ਨਹੀਂ, ਨਹੀਂ, ਪੁਰਾਣਾ ਹੀ ਆ ਤਾਂ, ਮੈਂ ਤਾਂ ਹੱਸਦਾ ਇਹਨੂੰ ਛੇੜਦਾ। ਲੋ ਜੀ, ਆਹ ਸਾਡੇ ਬਾਬਾ ਜੀ ਦੀ ਫੋਟੋ ਰਹਿ ਗਈ।
ਹਾਂ, ਇਹ ਲੈ ਲੈਣੀ।
ਇਹ ਲਾ ਲਈਏ ਆਪਾਂ।
ਬਾਬਾ ਸਿੰਘ।
ਬਾਬਾ ਸਿੰਘ। ਚਲੋ ਜੀ।
ਹੋਣੀ ਏਦਾਂ ਕਹਿੰਦੇ ਆ।
ਲੋ ਜੀ।
ਅਭੀ ਵਿਖਾਓ ਅਭੀ।
ਇਹ ਵੀ?
ਸਿੰਘ।
ਮੈਂ ਵੈਕਿਊਮ ਮਾਰਿਆ ਤੇ।
ਆ ਸ਼ੀਸ਼ੇ ਵੀ ਸਾਫ਼ ਕੀਤੇ ਆ?
ਸ਼ੀਸ਼ੇ। ਮੈਂ ਕੀਤਾ ਆ।
ਬਹੁਤ ਵਧੀਆ ਬਈ, ਬਹੁਤ ਵਧੀਆ। ਬਾਕੀ ਸਾਡਾ ਵੀਰ ਆ ਗਿਆ ਹੁਣ ਸਫਾਈ ਹੋਣ ਤੋਂ ਬਾਅਦ ਚ, ਤੇ ਹੁਣ ਸਾਡੀ ਹੈਲਪ ਕਰਾਊਗਾ ਦੂਜੇ ਘਰ ਚ।
ਸਾਡਾ ਸਫਾਈ ਵੀ ਕਰਾਤੀ।
ਸਾਡੇ ਹੀਰੋ ਦੀ ਐਂਟਰੀ ਸਭ ਤੋਂ ਲੇਟ ਹੋਈ ਆ। ਚਲੋ ਵਧੀਆ ਹੋ ਗਿਆ, ਠੀਕ ਹੋ ਗਿਆ ਵੀਰ ਜੀ। ਆਹ ਦੇਖ ਲਓ ਜੀ, ਬੰਦੇ ਸੈਟਿੰਗਾਂ ਵੀ ਲੱਗ ਗਏ ਕਰਨ ਇੰਨੀ ਛੇਤੀ, ਮਿੰਟੋ ਮਿੰਟ ਹੀ। ਹੈਂ, ਸਾਨੂੰ ਜਮਾਂ ਟਾਈਮ ਨਹੀਂ ਲੱਗਿਆ, ਸਾਰਿਆਂ ਨੇ ਸੈਟਿੰਗਾਂ ਕਰ ਵੀ ਲਈਆਂ। ਤੁਸੀਂ ਦੇਖ ਲਓ ਹੁਣ ਨਵੇਂ ਘਰ ਦੇ ਵਿੱਚ ਇੰਨਾ ਮਿੰਟੋ ਮਿੰਟ ਹੀ ਗਾਹ ਪੈ ਵੀ ਗਿਆ। ਕੀ ਕਰੂ ਬੰਦਾ, ਦੱਸੋ?
Guys, guys.
ਹਾਂ ਗਾਇਸ ਵੀਰੇ, ਕੀ ਹੋ ਗਿਆ? ਲਓ ਜੀ।
ਵਧੀਆ ਚੀਜ਼ ਖੋਲ੍ਹਣਾ ਹੈ।
ਵਧੀਆ ਚੀਜ਼ ਦਿਖਾ ਦਿਓ।
Well person, well mannered man ਹੁੰਦੇ ਨੇ ਇਦਾਂ ਦੇ। ਅਜੇ ਆਏ ਹੀ ਆ ਜੀ।
ਮਿੰਟੋ ਮਿੰਟ ਹੀ ਸਾਰਾ ਕੁਝ ਸੈਟਿੰਗ। ਮੈਂ ਕਹਿਣਾ ਸੌਂ ਕੇ ਵੀ ਦੇਖ ਲਿਆ ਲੱਗਦਾ ਬਾਈ ਨੇ। ਲਓ ਜੀ, ਬਾਈ ਨੇ ਸੈਟਿੰਗ ਕਰ ਵੀ ਲਈ।
ਕੰਮ ਨਹੀਂ ਕਰਨਾ ਹੈ।
ਆ ਤੌਲੀਆ ਨਹੀਂ ਸੋਹਣਾ ਲਾਇਆ ਬਾਈ ਨੇ, ਤੌਲੀਆ ਨਹੀਂ ਬਾਈ ਸੋਹਣਾ ਲਾਇਆ ਤੁਸੀਂ।
ਅੱਛਾ, ਸੋ ਆਹ ਦੇਖ ਲਓ ਜੀ ਤੁਸੀਂ, ਗਾਹ ਕਿੰਨਾ ਪਿਆ ਪਿਆ। ਟੂਲ ਬਾਕਸ ਤਾਂ ਜੇ ਉੱਧਰ ਹੀ ਪਿਆ ਦੂਜੇ ਘਰ 'ਚ ਹੀ। ਆ ਲਓ ਜੀ, ਵਿਆਹ ਵਾਲਾ ਘਰ ਹੀ ਬਣਿਆ ਪਿਆ। ਬਹੁਤ ਔਖਾ ਜੀ। ਲਓ ਜੀ, ਸਾਡੇ ਹੁਣ ਦਿਖਾ ਦੇ ਕਰਕੇ ਮਾੜਾ ਜਿਹਾ। ਲੈ ਵੀ ਸਾਡੀ ਕੁੜੀ ਨੂੰ ਤਾਂ ਪਰਦਿਆਂ ਦਾ ਹੀ ਬਹੁਤ ਚਾਅ ਹੈ।
ਇਹ $500 ਦਾ ਤੁਹਾਡਾ ਇਕੱਲੇ ਦਾ ਹੀ ਹੋਣਾ ਮੈਨੂੰ ਲੱਗਦਾ।
ਆਸਣਾ ਦਾ ਕੱਲਾ ਪਰਦੇ ਦਾ ਹੀ ਆ।
ਇਹ ਗੱਲ ਆ, ਇਹਦਾ ਨਾਲ ਆਇਆ ਨਾ ਟੁੱਟ ਜੇ ਵਿੱਚੋਂ ਕਰੇ। ਇਹ ਟੁੱਟ ਗਿਆ ਨਾ ਮੁੜ ਕੇ ਚੱਕਰ ਪੈ ਜਾਣਾ।
ਗੱਲ ਵੀ ਸਹੀ ਆ।
ਹਾਂ।
ਇਹਦਾ ਭਰਾ ਜੋ
ਚੱਲਦਾ ਉਹਦੇ ਸਿਰ ਤੇ ਹੀ ਆ।
ਓਏ, 250-250 ਦੇ ਮੰਮਾ ਇਹੋ ਲਾਏ ਪਏ ਉਹਨਾਂ ਨੇ ਹਨਾ।
ਸਹੀ ਗੱਲ ਆ ਮਹਾਰਾਜ।
ਗੁਰੂਆ ਇਹਦਾ ਐਵੇਂ ਪਰਦੇ ਜਿਹੇ ਲਾਏ।
ਅਸੀਂ ਨਵਾਂ ਤਾਂ ਲੈਣਾ ਨਹੀਂ ਆ, ਅਸੀਂ ਇਹੀ ਚਾਅ ਪੂਰਾ ਕਰ ਲਿਆ ਹਨਾ।
ਆਹੋ।
ਘਰ ਤਾਂ ਲੈਣਾ ਨਹੀਂ ਅਸੀਂ।
ਹਾਂ।
ਕਿਉਂ ਲੈਣਾ?
ਆਪਣਾ ਲੈ ਤੇ ਲਿਆ ਤੁਸੀਂ, ਹੋਰ ਕਿੰਨੇ
ਗੱਲ ਦੱਸ ਹੈ, ਇਹ ਬੰਦਾ ਇੱਕੋ ਚੀਜ਼ ਹੀ ਲੈਣਾ ਜਾਂ ਆਪਣੀ ਬਿਜ਼ਨਸ ਲਈ ਲੈਣਾ ਹੋਈ।
ਲੋ ਜੀ, ਸਾਡੇ ਘਰ ਦੀ ਸੈਟਿੰਗ ਹੋਈ ਜਾਂਦੀ ਹੈ, ਨਾਲੇ ਚੱਲਦੀਆਂ ਖਰਮਸਤੀਆਂ।
ਅੱਜ ਦੇ ਟਾਈਮ 'ਚ ਤਾਂ।
ਤੂੰ ਵਲੌਗ ਦੇ ਵਿੱਚ ਆਈਂ ਕਹੀਂ ਬਾਈ ਵੀ ਘਰ ਮੈਂ ਆਪ ਲਿਆ ਪਿਆ, ਤੈਨੂੰ ਲੋੜ
ਐਂ ਹੀ ਕਹਿਣਾ ਬਾਈ ਮੈਂ।
ਮੈਂ ਪਾਤਾ ਗਰੁੱਪ ਵੀ ਪਾਤਾ। ਲੈ WhatsApp ਤੇ ਕਹਿੰਦਾ ਮੈਂ ਡੀਲ ਲੱਗੀ ਤਿੰਨ ਗੱਦਿਆਂ ਦੀ।
ਹਾਂਜੀ।
ਤੇ ਲੈ ਦੇ, ਕਹਿੰਦਾ ਨਹੀਂ ਭਾਈ, ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ। ਮੈਂ ਕਿਹਾ ਜਾ, ਮਾਲਕ ਨੇ ਤੈਨੂੰ ਰੰਗ ਭਾਗ ਲਾਇਆ, ਦਵਾ ਦਾ ਤੈਨੂੰ ਗੁਰੂਆ।
ਮੈਂ ਕਿਹਾ ਜਾ ਵੀਰ, ਅੱਗੋਂ ਜਾ ਕੇ ਹੋ ਕੇ ਆ, ਸਾਡੇ ਕੋਲ ਪੈਸੇ ਨਹੀਂ ਹੈਗੇ। ਲੋ ਜੀ।
ਗਿਫਟ ਕਰ ਦਿੰਦੇ ਆ ਸਾਰੇ ਜਣੇ।
ਹਾਏ ਓਏ।
ਨਵਾਂ ਘਰ ਲਿਆ।
ਆਪਾਂ ਗਿਫਟ ਕਰ ਦਿੰਦੇ।
ਹਾਏ, ਕਿੰਨੇ ਕਾਈਂਡ ਨੇ ਸੱਚੀ ਆਪਣੇ ਨੇਬਰਸ, ਕਿੰਨੇ ਕਾਈਂਡ।
ਤਿੰਨ ਜਣੇ ਕਰ ਦਿੰਦੇ ਆ।
ਲਓ ਜੀ, ਹਾਂਜੀ, ਤੁਹਾਡਾ ਬੈੱਡ ਹੁਣ ਕਰਾਈਏ ਤਸੱਲੀ।
ਦਾਦਾ ਬੈੱਡ ਗੱਦੇ ਸੈੱਟ ਕਰਾਓ।
ਲੈ ਬਈ, ਇੱਧਰ ਤਾਂ ਗਾਹ ਪਾਇਆ ਪਿਆ ਨੇ ਪੂਰਾ। ਵਿਆਹ ਵਾਲਾ ਘਰ ਬਣਿਆ ਪਿਆ। ਲੈ ਇਹ ਤਾਂ ਸਹੀ।
ਇਹ ਤੇ ਹੋਏ ਨਾ ਮਿੰਟੋ ਮਿੰਟੀ।
ਪਹਿਲਾਂ ਇਹੀ ਕਰ ਲਈ ਹਨਾ ਆਪਾਂ।
ਆ ਤਾਂ ਮਤਲਬ ਇਹ ਟੋਇਟਾ ਹਾਈਸ ਦੇ ਪਿੱਛੇ ਲੱਗੇ।
ਆਹੋ, ਉਹੀ ਜੀ ਆ।
ਚਾਬੀ ਕੱਢ ਲਾ ਤੂੰ, ਸਾਰਾ ਸਿਕੰਜਾ ਲਈ ਫਿਰਦਾ
ਹੈ ਬਾਈ।
ਹਾਂ।
ਆ ਤਾਂ ਜਿਵੇਂ ਟੋਇਟਾ ਹਾਈਸ ਦੇ ਪਿੱਛੇ ਨਹੀਂ ਲਾਏ ਹੁੰਦੇ ਬੈਰੀਅਰ ਜਿਹਾ, ਉਹ ਆ ਇਹ।
ਸਹੀ ਗੱਲ ਆ।
ਹੈਂ? ਨਹੀਂ ਨਹੀਂ, ਟਰੱਕਾਂ ਦੇ ਅਗਲੇ ਬੰਨੇ ਨਹੀਂ ਜਾਲੀ ਜਿਹੀ ਲੱਗੀ ਹੁੰਦੀ।
ਕਿੱਦਾਂ?
ਮੈਂ ਖੁੱਲੇ ਆਦਾਂ ਕਬੜ।
ਹਾਂ।
ਥੱਲੇ ਸ਼ੈਲਫਾਂ ਨਹੀਂ ਹੈਗੀਆਂ, ਹੈਂਗਰ ਲਾਉਣੇ ਪੈਣੇ, ਹੈਂਗਰ ਲਿਆਓ ਬਾਈ।
ਲੋਕ ਸਕਦਾ।
ਹੈਂਗਰ ਉਂਗਰ ਲੈ ਆਉਣੇ।
ਵਧੀਆ ਪ੍ਰੋਫੈਸ਼ਨਲ ਲੱਗਦਾ।
ਇੱਥੇ ਭਾਵੇਂ ਕੁਰਸੀ ਲਾ ਕੇ ਬਹਿ ਜਾ ਆਪਾਂ ਇੱਥੇ।
ਕਿੰਨੇ ਬੰਦੇ ਵੜ ਸਕਦੇ?
ਵਿੱਚ ਲੁੱਕ ਕੇ ਬਹਿ ਜਾਓ ਭਾਵੇਂ।
ਅੱਛਾ, so this is the today's
ਲੋ ਜੀ, ਆਹ ਦੇਖ ਲਓ, ਵੀਰ ਸਾਡਾ ਜਦੋਂ ਆਇਆ ਸੀ ਇੰਡੀਆ ਤੋਂ ਤੇ ਪੂਰਾ ਸੀਵੀ ਕੇ ਸੀਵੀ ਬਣਾਇਆ ਪੂਰਾ ਮੁੰਡੇ ਨੇ।
250 ਵਰਡ ਹੋਣਾ ਪੂਰਾ।
ਚਲੋ ਯਾਰ, ਪਾਈਏ ਗੇਮ।
ਮੈਂ ਉੱਥੇ ਬਣਾਤੀ ਸੀ।
ਆਹੋ ਯਾਰ, ਫੜੋ ਫੜੋ।
ਨਾ ਟੂਲ ਬਾਕਸ ਲੈ। ਉਹ ਝੁੱਟੀ ਮਾਰ ਕੇ ਨਿਬੇੜੋ ਕੰਮ। ਦੇਖ ਬੱਦਲ ਚੜ੍ਹਿਆ ਆਉਣ ਡਿਆ। ਗੋਗਿਆ ਕੀ ਕਰਨ ਡਿਆ?
ਇਹ ਲਿਖੀਆਂ ਵੀ ਸਾਲੀਆਂ ਮਤਲਬ ਇੱਕ ਹੀ ਨਹੀਂ ਹੈ।
ਇਹ ਨਹੀਂ ਲੱਗਣੀ, ਤੂੰ ਨਿੱਕੀ ਲੱਗੂਗਾ।
ਸ਼ਾਹ, ਵਾਈਫਾਈ ਤਾਂ ਚੱਲਣ ਨਹੀਂ ਡਿਆ, ਕੀ ਚੱਕਰ ਆ?
ਹਾਂ ਯਾਰ, ਵਾਈਫਾਈ ਦਾ ਸਿਆਪਾ ਪਿਆ।
ਨਹੀਂ ਨਹੀਂ, ਇਹ
ਇਹ ਤਾਂ ਸਿਆਪਾ ਪਿਆ।
ਇਹ ਨਹੀਂ ਲੱਗਦੀ ਇਹ।
ਕਿੱਥੇ?
ਇਹ ਨਹੀਂ ਲੱਗਦੀ।
ਨਾਰਮਲ ਰੇਂਜ ਵੀ ਨਹੀਂ ਹੁੰਦੀ।
ਓਏ, ਇਹ ਤਾਂ ਲੱਗਦੀ ਨਹੀਂ।
ਵਧੀਆ ਲੱਗ ਨਹੀਂ ਰਿਹਾ।
ਅਵੇ ਕਬਰ ਲੱਗ
ਮੈਨੂੰ ਨਹੀਂ ਲੱਗ ਰਿਹਾ।
ਆ ਮੋਟਾ ਆ।
14 ਸੀਰੀਜ਼ ਹੈ, 14 ਸੀਰੀਜ਼ ਹੈ।
ਇਹ ਲੱਗੂਗਾ।
ਵੀਰੇ ਕੋਲ ਹੋਏ, ਵੀਰੇ ਤੁਹਾਡੇ ਕੋਲ ਹੈਗਾ?
ਤੁਸੀਂ ਫੋਟੋਆਂ ਖਿੱਚੀ ਜਾਂਦੇ ਕਿ ਵੀਡੀਓ ਬਣਾਉਂਦੇ?
ਵੀਡੀਓ।
Video vlogging.
ਇਹ ਲੱਗਿਆ ਦਾ ਮਾਮਾ ਇੰਨੀਆਂ।
ਸਾਡੀ ਵਲੌਗਿੰਗ ਹੋ ਰਹੀ ਹੈ ਜੀ, ਦੇਖੋ ਬਹੁਤ ਜ਼ੋਰ ਲੱਗਿਆ ਪਿਆ ਸਾਰਿਆਂ ਦਾ ਤੇ ਬਹੁਤ ਹੀ ਜਾਣੀ ਕਿ ਔਖਾ ਕੰਮ ਆ ਤੇ ਸੌਖੇ ਤਰੀਕੇ ਨਾਲ ਕਰ ਲਈ। ਬੰਦੇ ਅਸੀਂ ਲੇਬਰ ਮੰਗਾਈ ਆ ਸਸਤੀ ਇੱਕ।
ਆਹ ਵੇਖੋ, ਆਹ ਵੇਖੋ।
ਦੋ ਤਿੰਨ ਲੇਬਰ।
ਫੋਨ ਤੇ ਲੱਗੇ ਪਏ ਆ। ਇਹਨਾਂ ਦੇ ਪੈਸੇ ਕੱਟਿਓ $50।
ਇਹਨਾਂ ਦੇ ਪੈਸੇ ਕੱਟਣੇ ਹੀ ਕੱਟਣੇ ਆ ਜੀ। ਰੋਟੋ ਟੂਨਾ ਤੋਂ ਲੇਬਰ ਮੰਗਾਈ ਆ ਸੇਂਟ ਐਂਡਰਿਊ ਤੇ ਅਸੀਂ, ਤੇ ਤਾਂ ਵੀ ਸਾਡੇ ਕੰਮ ਨਹੀਂ।
ਆਹ ਮੁੰਡਾ ਕੰਮ ਕਰ ਰਿਹਾ ਵਾ।
ਮਹਿੰਗੇ ਪੈਸੇ।
ਕੀ ਕਰ ਰਹੇ ਹੋ ਤੁਸੀਂ?
ਮੈਂ ਜੀ ਨੱਟ ਕੱਸਣ ਡਿਆ ਜੀ।
ਬੰਦੇ ਮਹਿੰਗੇ ਹੋਣੇ।
ਹੈ, ਕੀ ਹੋ ਗਿਆ? ਗੱਲ ਨਹੀਂ ਸੁਣੀ ਤੁਹਾਡੀ, ਗੱਲ ਨਹੀਂ ਸੁਣੀ ਤੁਹਾਡੀ।
ਰੋਟੋ ਉਹਨਾਂ ਦਾ ਮਕੈਨਿਕ ਆਏ ਆ, ਕਹਿੰਦੇ ਅਸੀਂ ਪੈਸੇ ਜ਼ਿਆਦਾ ਚਾਰਜ ਕਰਾਂਗੇ, ਅਸੀਂ ਪੋਰਚ ਏਰੀਆ 'ਚ ਰਹਿੰਦੇ ਆ।
ਆਹੋ, ਐ ਹੱਥਾਂ ਨਾਲ ਨੱਟ ਕਰ ਦਿੰਦੇ ਸੀ ਐ।
ਆਹੋ, ਹੱਟੇ ਨਿਕਲਣ ਵਾਲੇ ਹੈਗੇ ਉਹ ਸਾਡੇ ਤੋਂ ਵੀ।
ਹੱਥਾਂ ਨਾਲ ਕਹਿੰਦਾ ਆਹ ਚੀਜ਼ਾਂ, ਇਹਨਾਂ ਚੀਜ਼ਾਂ ਦਾ ਮੁੱਲ ਆ ਜਿਹੜਾ ਜਾਂ ਪਸੰਦਾਂ ਨੂੰ।
ਹਾਂ ਬਾਈ, ਲਾ ਮਿੰਟ ਮਿੰਟ।
ਉਹ ਯਾਰ ਆਹ ਅੱਛਾ ਤੁਹਾਡੇ ਕੋਲ
ਆਹੀ ਲੱਗਣੀ ਇੱਕੋ ਹੀ ਆ। ਆਹ ਤਾਂ ਦੋ ਹੈਗੀਆਂ ਆਪਣੇ ਕੋਲ, ਇਹ ਸਾਈਡਾਂ ਤੇ ਲੱਗ ਜਾਣਗੀਆਂ।
ਦੋਵੇਂ ਨਹੀਂ ਲੱਗਦੀਆਂ।
ਬਲੌਗ ਜ਼ਿਆਦਾ ਵੱਡਾ ਬਣ ਜਾਣਾ ਕਰਦਾ, ਮੈਂ ਗੰਡੇ ਗੁੰਡੇ ਵੀ ਖਾਣੇ।
ਲਓ ਜੀ, ਪ੍ਰਭਜੋਤ ਲੈ
ਖਾਣ ਨੂੰ ਵੀ ਆ ਗਿਆ ਕੁਛ ਹੈ।
ਇਹ ਕੀ ਲਾ ਕੇ ਆਈ ਆ?
ਉਹ ਨਹੀਂ ਭਾਬੀ, ਕੰਮ ਕਰ ਲੈਣ ਦੋ ਕੋਈ ਸਾਨੂੰ।
ਨਹੀਂ ਕੋਈ।
ਇਹ ਕੱਲੇ ਬਈ, ਇਹ ਭਾਜੀ ਕੱਲੇ ਲੇਜ਼ ਨਹੀਂ ਖਾਂਦੇ।
ਹਾਂ।
ਸੁੱਕੇ ਹੋ ਜਾਂਦੇ, ਗਿੱਲਾ ਵੀ ਚਾਹੀਦਾ ਕੁਛ ਨਾਲ।
ਅਸੀਂ ਬੈੱਡ ਨੂੰ ਲੈ ਲੈਣਾ ਤੇ ਬੈੱਡ ਰੱਖ ਰਹਿਣਾ।
ਨਾ ਛੇੜੋ, ਨਾ ਛੇੜੋ।
ਹਾਂ, ਫਿਰ ਉਹ ਦਰਦਾਂ ਨੂੰ ਇਹ ਹਾਂ ਵੀ ਚੱਕ ਦੋ ਲੈਟਰ ਲੈ ਕੇ ਰੱਖ ਦੇਣਾ ਇਹ।
ਹਾਲੇਲੂਇਆ, ਹਾਲੇਲੂਇਆ।
ਇਹ ਕਿਹੜਾ ਆ ਗਿਆ? ਇਹ ਬੰਦਾ ਸਾਡਾ ਭਗਤ ਆ ਜੀ ਇੱਥੇ।
ਚੱਕਾ ਨਹੀਂ ਜਾ ਰਹਾ ਥਾ, ਚੱਕ ਦਿਆ।
ਰੀਸੈਂਟਲੀ ਧਰਮ ਚੇਂਜ ਕੀਤਾ ਸੀ, ਹਾਲੇਲੂਇਆ ਦੇ ਚੱਲ ਗਏ।
ਬੋਲਣੇ ਲੱਗ ਗਈ।
ਬੋਲਣੇ ਲੱਗੀ, ਮੇਰਾ ਨਟ ਪਤਾ ਨਹੀਂ ਕਿੱਥੇ ਭਰਾਵਾ।
ਬੈੱਡ ਉੱਠਣੇ ਲਗਾ।
ਓਏ, ਉਹਦੇ ਚ ਨੇ, ਉਹਦੇ ਚ ਨੇ।
ਉੱਠਤਾ ਨਹੀਂ ਥਾ।
ਭਾਈ, ਦੋ ਇੱਧਰ।
ਬੈੱਡ ਉੱਠਤਾ ਨਹੀਂ ਥਾ, ਉੱਠਣੇ ਲਗਾ।
ਵੇਖਿਓ ਜਰਾ ਥੱਲੇ ਨਾ ਡਿੱਗ ਜਾਈ।
ਮੈਂ ਸਰਜੀਤ ਇਹਨੂੰ ਪੁੱਛਾ, ਸਰਜੀਤ ਨੂੰ ਯਾਦ ਹੋਊਗਾ ਜਦੋਂ ਮੈਂ, ਤੂੰ, ਮੰਮੀ, ਭਾਬੀ ਬੈਠੇ ਸੀ, ਆਲ ਸੀਰਤ ਵੀ ਬੈਠੀ ਸੀ ਤੇ ਬੈੱਡ ਸਾਡਾ ਥੱਲੇ ਹੋ ਗਿਆ ਲੈਂਟਰ ਭਰਾਵਾ ਉਦੋਂ ਵੀ।
ਸ਼ਾਹ, ਉਹ ਫੜਾਈ ਉਧਰ। ਮੈਂ ਆਹ ਤੇ ਦੱਸਣ ਦਿਆ ਇਹਦਾ।
ਉਹ ਇਹੀ ਸੀ ਉਹ।
ਆਹੋ, ਤੇ ਇਧਰ ਮੇਰੀ ਗੱਲ ਸੁਣ, ਇਹਦਾ ਕੀ ਕਰ, ਥੱਲੇ ਬੰਨੇ ਹੁਣ ਲੱਕੜਾਂ ਲਾ ਕੇ ਸਪੋਰਟ ਲਾ ਦੇ ਨਾ ਇਹਦਾ ਸੈਂਟਰ।
ਨਹੀਂ ਨਹੀਂ, ਇਹ ਨਹੀਂ ਜਾਂਦਾ। ਇਹ ਤਾਂ ਤਾਂ ਟੁੱਟਿਆ ਸੀ, ਆ ਵੈਲਡਿੰਗ ਨਹੀਂ ਫੁੱਟ ਗਈ ਸੀ ਇਹਦੀ। ਹੁਣ ਵੈਲਡਿੰਗ।
ਮੈਨੂੰ ਯਾਰ ਦੋ ਪੇਜ ਫੜਾਓ, ਮੈਂ ਵੀ ਡਾਵਾਂ ਇੱਧਰ ਮਾੜੇ।
ਯਾਰ ਵਾਸ਼ਲ ਪੁੱਛਣਾ ਦੇ ਦੇ ਯਾਰ, ਸਰਜੀਤ, ਵਾਸ਼ਲ ਨਹੀਂ ਹੈਗੀ ਵਿੱਚ?
ਇਹ ਲਾ ਫੜਾ।
ਸ਼ਾਹ ਨੂੰ ਮੜਾ ਕਰੀ ਕਾਇਮ।
ਕੋਈ ਆ ਹੋਰ?
ਬਸ ਹੋਰ ਨਹੀਂ।
My car ran out of gas.
ਲਾ ਦੇ, ਮੇਰੇ ਨਾਲ ਲਾ ਦੇ।
ਬਚੋ ਬਚੋ ਬਾਈ, ਲੈ ਹੋ ਗਿਆ।
ਹਾਂਜੀ ਵੀਰੇ, ਕਿੰਨੇ ਪੇਚ ਲਾਤੇ?
ਜੱਗੇ ਨੇ ਤਾਂ ਕੋਈ ਵੀ ਨਹੀਂ ਲਾਇਆ।
ਕਿੰਨੇ ਪੇਚ ਲਾਤੇ?
ਹਾਂਜੀ।
ਕਿੰਨੇ ਪੇਚ ਲਾਤੇ?
ਮੈਂ ਆਪਣੇ ਕੱਸ ਤੇ ਬੜੇ ਚਿਰ ਦੇ, ਮੈਂ ਵਿਹਲਾ ਹੁਣ।
ਚਲੋ ਫਿਰ।
ਤੇ ਆਹ ਕਦੋਂ ਵੇਖੀ ਜਾਂਦਾ ਵੇਚਾਂ ਵਾਲੀ? ਜੀ, ਤੁਸੀਂ ਕਦੋਂ ਵੇਖੀ ਜਾਂਦਾ ਵੇਚਾਂ ਵਾਲੀ?
ਮੈਂ ਵੇਖੀ ਆ ਨਾ, ਇਹ ਸੱਚੀ ਗੱਲ ਤੇ ਕਿ ਨਹੀਂ?
ਹਾਂਜੀ, ਤਾਂ ਫਾਈਨਲੀ ਹੁਣ ਸਾਡਾ ਸੈਟਅਪ ਹੋ ਗਿਆ ਜੀ ਲਗਭਗ। ਸਾਰਾ ਤਾਂ ਨਹੀਂ ਹੋਇਆ, ਯਾਨੀ ਕਿ ਮੋਟੀ ਮੋਟੀ ਸੈਟਿੰਗ ਜੀ ਅਸੀਂ ਕਰਤੀ ਆ। ਆਪਣੇ ਗੁੱਡਾ ਗੁੱਡੀ ਅਸੀਂ ਵਧੀਆ ਬਹਾਤੇ ਆ, ਬਸ ਸਮਝੋ ਵੀ ਸੈਟਿੰਗ ਨੇੜੇ ਹੀ ਆ ਫਿਰ ਕੰਮ। ਤੇ ਪ੍ਰਭਜੋਤ ਨੂੰ ਫੋਟੋ ਟੰਗਣ ਦਾ ਵੀ ਇੱਕ ਜਗ੍ਹਾ ਮਿਲ ਗਈ ਆ।
ਆ ਇੱਥੇ ਫੋਟੋ
ਸੋਚਦੇ ਸੀ ਵੀ ਪਤਾ ਨਹੀਂ ਕਿੱਲ ਕੁੱਲ ਮਿਲਣਗੇ ਕਿ ਨਹੀਂ, ਪਰ ਲਾਈਟ ਵੀ ਘੱਟ ਪੈ ਰਹੀ ਆ ਨਾ।
ਹਾਂ, ਇੱਕੋ ਹੀ ਆ। ਜਾਂ ਵਾਚ ਲੱਗਣੀ ਆ, ਜਾਂ ਵਾਚ ਲੱਗੂਗੀ ਜਾਂ ਫੋਟੋ ਲੱਗੂਗੀ।
ਚਲੋ ਦੇਖ ਲਾਂਗੇ, ਕੋਈ ਗੱਲ ਨਹੀਂ, ਇੱਕ ਅੱਧਾ ਆਪਾਂ ਸੈਟਅਪ ਕਰ ਲਾਂਗੇ।
ਆਪਾਂ ਕਹਿ ਦਾਂਗੇ ਇੱਕ ਅੱਧਾ ਜੇ ਕਿਤੇ ਲੱਗ ਸਕਦਾ।
ਤੇ ਆਹ ਦੇਖ ਲਓ, ਹਜੇ ਗਾਹ ਪਿਆ ਹੋਇਆ ਉਦਾਂ ਹੀ। ਤੇ not easy thing, ਯਾਨੀ ਕਿ ਹਫਤਾ ਡੇਢ ਦੋ ਲੱਗ ਜਾਣੇ ਆਰਾਮ ਨਾਲ ਪੂਰਾ ਕਰਦੇ ਕਰਦੇ। ਤੇ ਇੱਧਰਲੇ ਬੈੱਡ ਦੀ ਵੀ ਹੋ ਗਈ ਸੈਟਿੰਗ ਸਾਡੀ।
ਲੋਕ ਹੀ ਸਾਨੂੰ।
ਤੇ ਇੱਧਰ ਹੁਣ ਸਾਡਾ ਕਮਰਾ ਥੋੜਾ ਬਹੁਤਾ ਹਜੇ ਪਿਆ ਹੋਇਆ ਗਾਹ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਸਾਡੇ ਬੈੱਡ ਦੀ ਹੋ ਗਈ ਸੈਟਿੰਗ, ਅੱਜ ਦਾ ਸੌਣ ਦਾ ਪ੍ਰਬੰਧ ਹੋ ਗਿਆ ਜੀ। ਤੇ ਸੋ ਕੁੱਲ ਮਿਲਾ ਕੇ ਗੱਲ ਇਹ ਆ ਵੀ ਹੋ ਗਿਆ ਜੀ ਲਗਭਗ ਕੰਮ, ਤੇ ਯਾਨੀ ਕਾਫੀ ਟਫ ਸੀਗਾ, ਈਜ਼ੀ ਨਹੀਂ ਸੀ ਟਾਸਕ। ਤੇ ਹੋਪ ਕਿ ਤੁਹਾਨੂੰ ਕੁਝ ਸਮਝ ਆਇਆ ਹੋਊਗਾ ਕਿ ਜਦੋਂ ਬਾਹਰਲੇ ਮੁਲਕਾਂ 'ਚ ਤੁਸੀਂ ਘਰ ਚੇਂਜ ਕਰਦੇ ਆ ਤਾਂ ਕਿੱਦਾਂ ਕਰਦੇ ਆ, ਕਿੱਦਾਂ ਕਿੱਦਾਂ ਤੁਹਾਨੂੰ ਚੈਲੰਜਸ ਤੇ ਤੁਹਾਨੂੰ ਫੇਸ ਕਰਨੇ ਪੈਂਦੀਆਂ ਮੁਸ਼ਕਲਾਂ। ਤੇ ਬਾਕੀ ਠੀਕ ਹੈ ਜੀ, thank you very much. ਜੇ ਤੁਹਾਨੂੰ ਪਸੰਦ ਆਇਆ ਜਰੂਰ ਲਾਈਕ ਸਬਸਕ੍ਰਾਈਬ ਕਰਿਓ ਤੇ ਆਪਣੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ। Thank you very much.